ਸਤਨਾਮ ਸ੍ਰੀ ਵਾਹਿਗੁਰੂ ਕਰੋ ਬਨੰਤੀ ਸੁਣ ਮੇਰੇ ਮੀਤਾ ਸੰਤ ਕਹਲ ਕੀ ਵੇਲਾ ਇਹੀ ਖਾੜ ਚਲੋ ਹਰਲਾਹਾ ਆਗੇ ਵਸਨ ਸੁਹੇਲਾ ਔਦਕਟੈ ਦਿਨ ਸੋ ਰਹਿਣਾ ਰੇ ਮਨ ਗੁਰ ਮਿਲ ਕਾਜ ਸਵਾਰੇ ਇਹੋ ਸੰਸਾਰ ਵਿਕਾਰ ਸੰਸੇਮ ਤਰਿਓ ਬ੍ਰਹਮ ਗਿਆਨੀ ਜਿਸੈ ਜਗਾਇ ਪਿਆਵੇ ਉਹ ਰਸ ਅਕਥ ਕਥਾ ਤਿਨ ਜਾਨੀ ਜਾਂ ਕੋ ਆਈ ਸੋਈ ਵਿਹਾਜੋ ਹਰ ਗੁਰ ਤੇ ਮਨੈ ਵਸੇਰਾ ਮੇਜ ਕਰ ਮੈਲ ਪਾਵੋ ਸੁਖ ਸਹਿਜੇ ਬੋਰ ਨਾ ਹੋਏ ਕੋ ਫੇਰਾ ਅੰਤਰ ਜਾਨੀ ਪ੍ਰਖ ਵਿਦਾਤੇ ਸਰਦਾ ਮਨ ਕੀ ਪੂਰੇ ਨਾਨਕ ਦਾਸ ਇਹ ਸੁਖ ਮੰਗੇ ਮੁਕ ਕਰ ਸੰਤਨ ਕੀ ਥੂਰੇ ਹੋ ਜਾਨੀ ਜਿੰਦੇ ਤੂੰ ਤਾਂ ਤੂੜ ਸਾਧੂ ਆ ਹੋ ਜਾਨੀ ਜਿੰਦੇ ਸਾਦ ਹੋ ਜਾ ਨੀਂਦ ਤੇ ਤੂੰ ਤਾਂ ਤੋਰ ਸਾਦਵਾਦੀ ਹੋ ਜਾ ਨੀਂਦ ਤੇ ਤੂੰ ਤਾਂ ਤੋਰ ਸਾਦਵਾਦੀ ਨੀਂਦ ਦੇ ਤੂੰ ਤਾਂ ਤੂੜ ਸਾਦਾਰੇ ਵੀ ਬੇਰਾਨੇ ਤੇ ਤਾਂ ਸਾਦਵਾਦੀ ਜਿੰਦੇ ਤੂੰ ਤਾ ਤੂੜ ਸਾਧਵਾ ਦੀ ਹੋ ਜਾਣੀ ਜਿੰਦੇ ਤੂੰ ਤਾ ਤੂੜ ਸਾਧਵਾ ਦੀ ਹੋ ਜਾਣੀ ਜਿੰਦੇ ਤੂੰ ਤਾ ਤੂੜ ਸਾਧਵਾ ਦੀ ਹੋ ਜਾਣੀ ਜਿੰਦੇ ਤੂੰ ਤਾ ਤੂੜ ਸਾਧਵਾ ਦੀ साधानी साधु साधू जी साधू जी साधू साधू जी जानीा साधु हो जूं तोर साधु आे तूं तोर साधु आ ਉਦਾਰੀ ਜਿਗਰ ਤੁਮ ਦਾ ਤੁਮ ਸਾਧੂ ਆਲੀ ਅੰਦਰ ਜਾਨੀ ਤੋਰ ਖਿ ਵਿधाते ਸਰਤਾ ਮਨ ਕੀ ਓਏ ਨਾਨਕ ਤਾਲ ਕੇ ਹੈ ਸੁਖ ਮੰਗੇ ਮੋ ਕੋ ਕਰ ਸੰਤਨ ਕੀ ਓਰੇ ਸਤਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੀਤਰ ਦਰਬਾਰ ਵਿੱਚ ਪੁੱਜੀ ਗੁਰੂ ਕੀ ਸੰਗਤ ਫਤਿਹ ਦੀ ਸਾਂਝ ਪਾਈ ਆਖੋ ਵਾਹਿਗੁਰੂ ਜੀ ਕਾ ਧੰਸਾਮ ਵਾਹਿਗੁਰੂ ਜੀ ਕੀ ਫਤਿਹ ਪਿਆਰੇਓ ਅੱਜ ਸੰਤ ਮਹਾਰਾਜ ਜੀ ਦੀ ਮਿੱਠੀ ਯਾਦ ਵਿੱਚ ਆਪਾਂ ਸਾਰੇ ਇਕੱਤਰ ਹੋਏ ਆਂ ਅੰਮ੍ਰਿਤ ਵੇਲੇ ਤੋਂ ਕਈ ਕਈ ਦਿਨਾਂ ਤੋਂ ਮਹਾਰਾਜ ਜੀ ਦੀ ਮਿੱਠੀ ਯਾਦ ਵਿੱਚ ਅਖੰਡ ਜਾਪ ਸਾਡੇ ਅਤੀ ਸਤਿਕਾਰਯੋਗ ਮਾਪਾ ਮੋਹਨ ਸਿੰਘ ਜੀ ਬਾਬਾ ਮਣੀ ਸਿੰਘ ਜੀ ਹੋਰ ਸਾਰੇ ਬਿਹੰਗ ਬਾਬਾ ਜੀ ਦਾ ਖੇੜਿਆ ਬਗੀਚਾ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸਤਿਗੁਰ ਦੇ ਮਹਾਪੁਰਖਾਂ ਦੀ ਮਿੱਠੀ ਯਾਦ ਸ਼ਰਧਾ ਦੇ ਭਾਵਨਾ ਸਾਰੀਆਂ ਸੰਗਤਾਂ ਮਨਾ ਰਹੀਆਂ ਮੇਰੇ ਪ੍ਰੀਤਮ ਪਿਆਰੇ ਸੰਤ ਬਾਬਾ ਮਾਨ ਸਿੰਘ ਜੀ ਅੱਜ ਉਹਨਾਂ ਦਾ ਪਿਆਰ ਸਾਡੇ ਦਿਲਾਂ ਵਿੱਚ ਠਾਠਾ ਮਾਰਦਾ ਹੈ ਕਿੰਨਾ ਪਿਆਰ ਮਹਾਪੁਰਖਾਂ ਨੇ ਵੰਡਿਆ ਲਸਾਨੀ ਮਸਾਲ ਹੈ ਸਾਰੇ ਮਹਾਪੁਰਖ ਬੈਠੇ ਆ ਜਿਨ੍ਹਾਂ ਨੇ ਰਜ ਰਜ ਕੇ ਸੰਗਤ ਕੀਤੀ ਸਾਰੇ ਬਾਬਾ ਜੀ ਦੇ ਨਾਲ ਚੱਲਣ ਵਾਲੇ ਬਹਿੰਗਾਂ ਬੈਠੇ ਆ ਜਿਨ੍ਹਾਂ ਨੂੰ ਮਹਾਪੁਰਖ ਬੜਾ ਪਿਆਰ ਕਰਦੇ ਸਨ ਆ ਜੋ ਸਮਾ ਯਾਦ ਆਉਂਦਾ ਹੈ ਸਾਦੀ ਜੀ ਰਹਿਣੀ ਨੇ ਮੋਲਿਆ ਕਿਵੇਂ ਜਵਾਨਾ ਸਾਰਾ ਸਾਦਾ ਜੀਵਨ ਖਿੱਚ ਪਵੇ ਅਨੋਖੀ ਜਈ ਉਹਨਾਂ ਦੇ ਚਿਹਰੇ 'ਚ ਐਸੀ ਅਨੋਖੀ ਖਿੱਚ ਸੀ ਲੱਗਦਾ ਇਹ ਸਭਨਾਂ ਨੂੰ ਪਿਆਰਾ ਉਹ ਭਲੇ ਦਿਹਾੜੇ ਸੀ ਜਿਹਦੇ ਨਾਲ ਬੀਤ ਗਏ ਤੇਰੇ ਤਨ ਤਨ ਨੈਣ ਉਹ ਜਿਨ੍ਹਾਂ ਨੇ ਕਰੇ ਦਿਦਾਰੇ ਤੇ ਬਾਬਾ ਜੀ ਨੇ ਅੱਖਾਂ ਤਨ ਬਾਬੇ ਮਾਨਸੂ ਮਹਾਪੁਰਖਾਂ ਦੀਆਂ ਜਿਨ੍ਹਾਂ ਨੇ ਰੱਬ ਬਾਬੇ ਰਾੜੇ ਵਾਲੇ ਦੇ ਦਰਸ਼ਨ ਕੀਤੇ ਬੋਲੋ ਸਤਨਾਮ ਸ਼੍ਰੀ ਵਾਹਿਗੁਰੂ ਬਾਬੇ ਮੋੜ ਸਨਾਨੇ ਉਸ ਰੱਬ ਦੇ ਦਰਸ਼ਨ ਕੀਤੇ ਉਹ ਨੈਣ ਵੀ ਤਨ ਉਹ ਸਰੀਰ ਵੀ ਪੀਤਰ ਉਹਨਾਂ ਦਾ ਹਿਰਦਾ ਵੀ ਪੀਤਰ ਹੋ ਜਾਂਦਾ ਪੂਰਨ ਮਹਾਪੁਰਖਾਂ ਦੀ ਸੰਗਤ ਕਰਕੇ ਜਿਹੜੇ ਆਪ ਰੱਬ ਨਾਲ ਜੁੜੇ ਆ ਤੇ ਸਾਨੂੰ ਰੱਬ ਨਾਲ ਜੋੜਦੇ ਮਹਾਪੁਰਖਾਂ ਦਾ ਹਰ ਕਣ ਕਣ ਹਰ ਸਵਾਸ ਸਵਾਸ ਮਿੱਠੀ ਯਾਦ ਵਿੱਚ ਉਹਨਾਂ ਦੇ ਪਿਆਰ ਵਿੱਚ ਬਾਬਾ ਜੀ ਬੋਲਦੇ ਰਹਿੰਦੇ ਆਮ ਦੀਵਾਨਾਂ ਵਿੱਚ ਵੀ ਹੁਣੇ ਬਾਬਾ ਮੋਹਨ ਸਿੰਘ ਜੀ ਗੱਲ ਕਰਕੇ ਗਏ ਆ ਬਾਰਨ ਵਾਲੇ ਇਹ ਯਾਦ ਕੇਵਲ ਸਾਲ ਬਾਦ ਨਹੀਂ ਹਰ ਦੀਵਾਨ ਵਿੱਚ ਮਹਾਪੁਰਖ ਜ਼ਿਕਰ ਕਰਿਆ ਕਰਦੇ ਸਨ ਜਿੱਥੇ ਹੀ ਮਹਾਪੁਰਖਾਂ ਦਾ ਦੀਵਾਨ ਹੋਣਾ ਹਮੇਸ਼ਾ ਆਪਣੇ ਪ੍ਰੀਤਮ ਪਿਆਰੇ ਨੂੰ ਹਿਰਦੇ 'ਚ ਛਪਾ ਕੇ ਰੱਖਦੇ ਸਨ ਜੇ ਦਿਲ ਵਿੱਚ ਖਿੱਚ ਹੋਵੇ ਨਾ ਪਿਆਰ ਹੋਵੇ ਉਹ ਕਿਤੇ ਦੂਰ ਨਹੀਂ ਹੈ ਦਿਲ ਵਿੱਚ ਹੋਵੇ ਤਾਂ ਜੇ ਦਿਲ ਵਿੱਚ ਹੋਵੇ ਤਾਂ ਪਿਆਰੇ ਮਿਲਦੇ ਨੇ ਦਿਲ ਵਿੱਚ ਹੋਵੇ ਪਿਆਰੇ ਮਿਲਦੇ ਨੇ ਦਿਲ ਵਿੱਚ ਹੋਵੇ ਤਾਂ ਯਾਦੇ ਮਿਲਦੇ ਨੇ ਜੇ ਦਿਲ ਵਿੱਚ ਹੋਵੇ ਤਾਂ ਪਿਆਰੇ ਮਿਲਦੇ ਨੇ ਜਿੰਦ ਵਿੱਚ ਹੋਵੇ ਜੇ ਲੀਤ ਵਿੱਚ ਹੋਵੇ ਤਾਂ ਪਿਆਰੇ ਮਿਲਦੇ ਨੇ ਨੀਤ ਜੇ ਹੋਵੇ ਸਾਥ ਨੀਤ ਜੇ ਹੋਵੇ ਸਾਥ ਸੁਹਾਰੇ ਮਿਲਦੇ ਨੇ ਨੀਤ ਜੇ ਹੋਵੇ ਸਾਥ ਸੁਹਾਰੇ ਮਿਲਦੇ ਨੇ ਉਹ ਨੀਤੇ ਹੋਵੇ ਸਾਫ ਸੁਹਾਰੇ ਮਿਲਦੇ ਨੇ ਨੀਤੇ ਹੋਵੇ ਸਾਫ ਸੁਹਾਰੇ ਮਿਲਦੇ ਨੇ ਨੀਤੇ ਹੋਵੇ ਸੁਹਾਰੇ ਮਿਲਦੇ ਨੇ ਕੋਲ ਬਾਲਾ ਸੂਣ ਤਾਂ ਪਵੇ ਹਰ ਪਾਸੇ ਕੂੜ ਦਾ ਪਾਵੇਂ ਹਰ ਪਾਸੇ ਝੂਠ ਬਾਲਾ ਹੈ ਝੂਠ ਦਾ ਪਾਵੇਂ ਹਰ ਪਾਸੇ ਝੂਠ ਬਾਲਾ ਹੈ ਝੂਠ ਦਾ ਪਾਵੇਂ ਹਰ ਪਾਸੇ ਹਰ ਹਰਿਆਣੇ ਝੂਠ ਬਾਲਾ ਹੈ ਝੂਠ ਦਾ ਪਾਵੇਂ ਹਰ ਪਾਸੇ ਸੱਚ ਦੀ ਪਾਵੋ ਬਾਤ ਸੱਚ ਦੀ ਪਾਵ ਬਾਤ ਧੁੰਗਾਰੇ ਮਿਲਦੇ ਨੇ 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 ਸੱਚ ਦੀ ਪਾਵ ਬਾਤ ਹਾਰੇ ਬੋਲ ਨਾ ਤੁਹਾਰੇ ਮਿਲਦੇ ਰਹ ਹਰ ਪਲ ਐਸੇ ਜਿਉ ਕੇ ਦਰਤੀ ਮਾਣ ਕਰੇ ਹਲ ਪਲ ਐਸੇ ਜਿਉ ਕੇ ਦਰਤੀ ਮਾਣ ਕਰੇ ਹਰ ਪਲ ਐਸੇ ਜਿਉ ਕੇ ਦਰਤੀ ਮਾਣ ਕਰੇ ਹਰ ਪਲ ਐਸੇ ਜਿਉ ਕੇ ਦਰਤੀ ਮਾਣ ਦੇ ਹਰ ਪਲ ਐਸੇ ਜਿਉ ਕੇ ਦਰਤੀ ਮਾਣ ਕਰੇ ਹਰ ਪਲ ਐਸੇ ਜਿਉ ਕੇ ਦਰਤੀ ਮੇਰੇ ਅਰਪਨ ਐਸੇ ਜੀਵੋਂ ਤੇ ਕਰਤੀ ਮਾਂ ਤੇਰੇ ਜਾਨ ਵੇਲੇ ਕਦਸਾਂ ਜਾਨ ਵੇਲੇ ਕਦਸਾਂ ਉਧਾਰੇ ਮਿਲਦੇ ਨੇ ਦਿਲ ਵਿੱਚ ਹੋਵੇ ਤਾਂ ਪਿਆਰੇ ਮਿਲਦੇ ਨੇ ਜੇ ਦਿਲ ਵਿੱਚ ਹੋਵੇ ਤਾਂ ਆਵੇ ਮਿਲਦੇ ਨੇ ਅੰਤਿ ਤੇਰੇ ਰਿਲ ਵਿਹੋ ਮੇ ਤਾਂ ਪਿਆਰੇ ਮਿਲਦੇ ਨੇ ਰਿਲ ਵਿਹੋ ਮੇ ਤਾਂ ਪਿਆਰੇ ਮਿਲਦੇ ਨੇ ਉਹ ਸੱਚ ਦਾ ਚੰਦਰਮਾ ਅੱਲਵਾਲ ਦੀ ਤੜਤੀ ਤੇ ਆਪਣੇ ਆਪ ਨੂੰ ਪ੍ਰਕਾਸ਼ ਮਾਨ ਕੀਤਾ ਸਾਰੇ ਦੁਨੀਆਂ ਵਿੱਚ ਪ੍ਰਕਾਸ਼ ਵੰਡ ਕੇ ਨਾਮ ਦੀ ਮਹਿਕ ਵੰਡ ਕੇ ਬਾਜੇ ਦੀਆਂ ਮਿੱਠੀਆਂ ਧੁਨਾਂ ਨਾਲ ਸਾਨੂੰ ਕੀ ਲਿਆ ਜਿਨ੍ਹਾਂ ਜਿਨ੍ਹਾਂ ਪ੍ਰੇਮੀਆਂ ਨੇ ਸੰਤ ਮਹਾਰਾਜ ਜੀ ਦਾ ਕੀਰਤਨ ਸੁਣਿਆ ਮੋਨ ਮੁਗਦ ਹੋ ਜਾਂਦੇ ਸੰਤ ਮਹਾਰਾਜ ਜੀ ਦੀ ਬਾਜੇ ਦੀ ਆਵਾਜ਼ ਤੁਹਾਨੂੰ ਸੁਣ ਕੇ ਦਵਾਪਰ ਯੁਗ ਵਿੱਚ ਵੱਜੀ ਸੀ ਭਗਵਾਨ ਕ੍ਰਿਸ਼ਨ ਜੀ ਦੀ ਬੰਸਰੀ ਰੀਤ ਗਈ ਬਨਕੀ ਸਭ ਕੁੰਜਨ ਜੋ ਮੁਰਲੀ ਆਨੰਦ ਲਾਲ ਵਜਾਈ ਉਹ ਸੱਚ ਦਾ ਚੰਦਰਮਾ ਲੰਡਨ ਦੀ ਧਰਤੀ ਵਿੱਚ ਜੁਕੇ ਜਾ ਛਿਵਿਆ ਸੰਤ ਮਹਾਰਾਜ ਸਰੀਰ ਆਇਆ ਸਾਰੀਆਂ ਸੰਗਤਾਂ ਬਬੌਰ ਸਭ ਲੈ ਕੇ ਜਵੇ ਆਪਣਾ ਆਪਣੇ ਪ੍ਰੀਤਮ ਪਿਆਰੇ ਨੂੰ ਪੇਵੇ ਵਾਲੇ ਮਹਾਪੁਰਖਾਂ ਨੂੰ ਆਪਾ ਵਦੌਗੀ ਦੇ ਕੇ ਆਏ ਸੋ ਅਜੋ ਸਮਾ ਯਾਦ ਆਉਂਦਾ ਜਦੋਂ ਮਹਾਪੁਰਖ ਰਾੜੇ ਵਾਲੇ ਮਹਾਰਾਜ ਜੀ ਦਾ ਸ੍ਰੀ ਜਲ ਪ੍ਰਵਾਹ ਸੰਗਤਾਂ ਵਪਸਾਈਆਂ ਰਾੜਾ ਸਾਹਿਬ ਜਿਹੜੀ ਦੇਹੀ ਮੱਖਣਾ ਦੇ ਨਾਲ ਪਾਲੀ ਮੱਛੀਆਗਵਾਲੇ ਜਿਹੜੀ ਤੇ ਕੀ ਮੱਖਣਾ ਦੇ ਨਾਲ ਪਾਲੀ ਮੱਛੀਆਗਵਾਲੇ ਸੱਜਣ ਜੀ ਜਿਹਦੇ ਸਹੀ ਮੱਖਣਾ ਤੇ ਲਾਲ ਪਾਲੀ ਮੱਛੀਆਗਵਾਲੇ ਤਾਂ ਜੀ ਜਿਹੜੀ मछिया गवालेाले अॼु दीत न बड़ा प्यारा ਤੱਕਦਾ ਨਿਹਾਲ ਕਰਦਾ ਅੱਜ ਦੀ ਗਾਲੀ ਖੜਾਣਾ ਵਾਲਾ ਪਿਆ ਤੱਕਦਾ ਨਿਹਾਲ ਕਰਦਾ ਸੀ ਅੱਜ ਦੀ ਗਾਲੀ ਖੜਾਣਾ ਸੰਤ ਦੀ ਰੇਣ ਪਿਆਰੇ ਹਮ ਸੰਤ ਦੀ ਯਾਰਣਾ ਸੰਤੁਮਾਰੀ ਹੋਟ ਸਤਾਣੀ ਸੰਤੁਮਾਰਾ ਹੈ ਨਾ ਜੋ ਗੁਰੂ ਨਾਲ ਜੁੜਿਆ ਸ਼ਬਦ ਉਸਤੇ ਅਮਲ ਕਰਕੇ ਲਾਭ ਉਠਾਉਣਾ ਜੋ ਮੈਂ ਆਪਣੇ ਕੋਲ ਕੋਈ ਐਸਾ ਲਫਜ਼ ਕਹਿ ਗਿਆ ਹੋਵਾਂ ਹੋਈਆਂ ਪੁੱਲਾ ਮੈਂ ਆਪ ਜੀ ਦੇ ਜੋੜਿਆਂ ਵਿੱਚ ਖਲੋ ਕੇ ਸਾਰੇ ਮਹਾਪੁਰਸ਼ਾਂ ਦੇ ਚਰਨਾਂ ਵਿੱਚ ਖਲੋ ਕੇ ਮਾਫੀ ਮੰਗਦਾ ਸਤਗੁਰੂ ਕਿਰਪਾ ਕਰਨ ਇਸ ਤਰ੍ਹਾਂ ਮੇਰੇ ਪਰਸਰ ਤੇ ਹੱਥ ਰੱਖਣ ਸਾਰੇ ਮਹਾਪੁਰਖ ਸਾਰੇ ਬਹਿਗਮ ਇਸੇ ਤਰ੍ਹਾਂ ਅਰਦਾਸ ਕਰਿਓ ਇਹ ਸ੍ਰੀ ਚੱਲਦਾ ਰਹੇ ਤੁਹਾਡੀ ਸੇਵਾ ਕਰਦੇ ਰਹੀਏ ਲੋਕ ਸੁਖੀਏ ਪਰਲੋਕ ਸਹਿਲੇ ਨਾਨਕਾਰ ਪਰਵਾਪੇ ਮੇਲੇ ਭੇਵੇ ਵਾਲੇ ਭੇਵੇ ਵਾਲੇ ਸਰ ਉਹ ਆਨੰਦ ਜਿਹੜਾ ਵਰਤਉਂਦੇ ਸਨ ਉਹ ਉਹੀ ਆਨੰਦ ਸੀ ਆਪਾਂ ਨੇ ਅੱਖਾਂ ਨਾਲ ਤੱਕਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ